आ, कोई रनिंग स्पीडिंग कार आके उनको शॉट शूट किया।
ਡੇਢ ਕੁ ਵਜੇ ਦੇ ਕਰੀਬ ਇੱਕ ਇਤਲਾਹ ਆਈ ਸੀਗੀ ਕਿ SAMRALA ਮਾਛੀਵਾੜਾ ਰੋਡ ਤੇ ਗੜੀ ਪੁਲ ਕੋਲੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ। ਤੁਰੰਤ ਮੌਕੇ ਦੀ ਜਿਹੜੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਦੇ ਉੱਤੇ ਪਹੁੰਚੇ।
SAMRALA ਦੇ ਕੋਲ ਗੜੀ ਪੁਲ ਤੇ ਫੋਰਚੂਨਰ ਕਾਰ ਦੇ ਵਿੱਚ ਸਵਾਰ ਹੋ ਕੇ ਆ ਰਹੇ ਇੱਕ ਨਾਮੀ ਪ੍ਰਾਈਵੇਟ ਸਕੂਲ ਦੇ ਮਾਲਕ ਅਤੇ ਦੂਸਰੀ ਆਈ ਟਵੰਟੀ ਗੱਡੀ 'ਚ ਸਵਾਰ ਦੋ ਅਣਪਛਾਤੇ ਹਮਲਾਵਰਾਂ ਨੇ ਗੋਲੀ ਮਾਰ ਦਿੱਤੀ। ਗੋਲੀ ਨਾਲ ਜ਼ਖਮੀ ਹੋਏ ਸਕੂਲ ਦੇ ਨਾਮੀ ਮਾਲਕ ਨੂੰ SAMRALA ਦੇ ਹਸਪਤਾਲ 'ਚ ਲਿਆਂਦਾ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਗਾਰਡਨ ਵੈਲੀ ਇੰਟਰਨੈਸ਼ਨਲ ਗਰੁੱਪ ਨਾਮੀ ਸਕੂਲ ਦੇ ਮਾਲਕ ਬਲਦੇਵ ਸਿੰਘ ਆਪਣੀ ਫੋਰਚੂਨਰ ਗੱਡੀ ਵਿੱਚ ਸਵਾਰ ਹੋ ਕੇ ਮਾਛੀਵਾੜਾ ਸਾਹਿਬ ਤੋਂ SAMRALA ਵੱਲ ਆ ਰਹੇ ਸਨ, ਤਾਂ ਜਦੋਂ ਫੋਰਚੂਨਰ ਗੱਡੀ ਗੜੀ ਪੁਲ ਦੇ ਕੋਲ ਪਹੁੰਚੀ ਤਾਂ ਪਿੱਛੋਂ ਆ ਰਹੀ ਆਈ ਟਵੰਟੀ, ਜਿਸ ਦੇ ਵਿੱਚ ਦੋ ਅਣਪਛਾਤੇ ਹਮਲਾਵਰ ਸਵਾਰ ਸਨ, ਹਮਲਾਵਰਾਂ ਵੱਲੋਂ ਫੋਰਚੂਨਰ ਗੱਡੀ ਦੇ ਬਰਾਬਰ ਗੱਡੀ ਤੇਜ਼ ਸਪੀਡ ਨਾਲ ਲਾ ਕੇ ਫੋਰਚੂਨਰ ਗੱਡੀ ਦੇ ਵਿੱਚ ਬੈਠੇ ਬਲਦੇਵ ਸਿੰਘ ਦੇ ਆਪਣੀ ਪਿਸਤੌਲ ਤੋਂ ਗੋਲੀ ਮਾਰ ਦਿੱਤੀ। ਜਦੋਂ ਹਮਲਾਵਰਾਂ ਵੱਲੋਂ ਗੋਲੀ ਮਾਰੀ ਗਈ ਤਾਂ ਉਸ ਸਮੇਂ ਜ਼ਖਮੀ ਬਲਦੇਵ ਸਿੰਘ ਫੋਨ ਤੇ ਗੱਲ ਕਰ ਰਹੇ ਸਨ, ਤਾਂ ਗੋਲੀ ਫੋਨ ਨੂੰ ਛੂੰਹਦੇ ਹੋਏ ਕਾਰਤੂਸ ਦੇ ਕੁਝ ਹਿੱਸੇ ਬਲਦੇਵ ਸਿੰਘ ਦੀ ਗਰਦਨ ਤੇ ਜਾ ਲੱਗੇ, ਜਿਸ ਨਾਲ ਬਲਦੇਵ ਸਿੰਘ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਦੇ ਵਿੱਚ ਬਲਦੇਵ ਸਿੰਘ ਨੂੰ SAMRALA ਦੇ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਇੱਕ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਅਤੇ ਪ੍ਰਾਈਵੇਟ ਸਕੂਲ ਦੀ ਪੂਰੀ ਮੈਨੇਜਮੈਂਟ ਵੀ ਸਿਵਲ ਹਸਪਤਾਲ ਵਿਖੇ ਪਹੁੰਚ ਗਈ। ਸਰਕਾਰੀ ਹਸਪਤਾਲ ਦੇ ਡਾਕਟਰ ਸੰਚਾਰਿਕਾ ਸ਼ਾਹ ਨੇ ਦੱਸਿਆ ਕਿ ਬਲਦੇਵ ਸਿੰਘ ਪੁੱਤਰ ਬਚਿੱਤਰ ਸਿੰਘ ਨਿਵਾਸੀ ਚੰਡੀਗੜ੍ਹ ਜ਼ਖਮੀ ਹਾਲਤ ਦੇ ਵਿੱਚ SAMRALA ਸਿਵਲ ਹਸਪਤਾਲ ਦੇ ਵਿੱਚ ਆਏ ਸਨ। ਜ਼ਖਮੀ ਬਲਦੇਵ ਸਿੰਘ ਦੇ ਗੋਲੀ ਗਰਦਨ ਦੇ ਵਿੱਚ ਲੱਗੀ ਹੋਈ ਸੀ। ਉਹਨਾਂ ਦੀ ਹਾਲਤ ਨੂੰ ਦੇਖਦੇ ਹੋਇਆਂ ਚੰਡੀਗੜ੍ਹ ਦੇ ਬੱਤੀ ਸੈਕਟਰ ਦੇ ਵਿੱਚ ਹਸਪਤਾਲ ਰੈਫਰ ਕਰ ਦਿੱਤਾ ਗਿਆ।
ਕੀ ਗੱਲ ਹੋ ਗਈ?
ਪਤਾ ਨਹੀਂ ਜੀ, ਕਿਸੇ ਨੇ ਗੱਡੀ ਤੇ ਗੋਲੀ ਚਲਾਈ ਹੈ।
ਇੱਕ ਇੱਕ ਹਾਂ, ਕੀ ਨਾਮ ਆ ਤੁਹਾਡਾ?
ਬਲਦੇਵ ਸਿੰਘ।
ਸਨ ਆਫ?
ਬਚਿੱਤਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਚੰਡੀਗੜ੍ਹ ਦੇ ਰਹਿਣ ਵਾਲੇ।
ਚੰਡੀਗੜ੍ਹ। ਇਹ ਠੀਕ ਹੈ ਜੀ। ਕਿਹਨੇ ਮਾਰੀ ਆ?
ਐ ਨਹੀਂ ਪਤਾ, ਆਈ ਆਈ ਟਵੰਟੀ ਸੀ ਕਿ ਆਈ ਟੈਨ ਸੀ? ਆਈ ਟਵੰਟੀ ਗੱਡੀ ਸੀ ਜੀ।
ਅੱਛਾ, ਕੋਈ ਤੁਹਾਡੀ ਜਿੱਦ ਬਹਿਸ ਕਿਸੇ ਨਾਲ?
ਕਲਰ ਦੀ। ਕੋਈ ਨਹੀਂ ਜੀ।
ਠੀਕ।
ਕੁਛ ਨਹੀਂ।
ਕੀ ਨਾਮ ਮੈਡਮ ਤੁਹਾਡਾ?
मैं डॉक्टर संचारी साहा।
ਮੈਡਮ, ਇੱਕ ਮਾਮਲਾ ਆਇਆ ਗਨ ਸ਼ਾਟ ਦਾ, ਕੀ ਮਾਮਲਾ ਪੂਰਾ?
हाँ जी, patient name is Baldev Singh, fifty one years male है, रेसिडेंट है चंडीगढ़ में। तो हमारे पास alleged history of gunshot injury करके ही आए हैं। अभी एक वीक से उनका टाइम ऑफ इंसिडेंट है गड़ी के पुल के पास।
कैसे हुआ मेरे?
आ, कोई रनिंग स्पीडिंग कार आके उनको शॉट शूट किया।
कहाँ लगी है?
नेक पे लगी है।
अब मैडम कैसी हालत है?
पेशेंट जब हमारे पास आए थे तो वो कॉन्शियस वेल ओरिएंटेड ही थे। हमने फर्स्ट एड ट्रीटमेंट दे दिया है और बाकी एक्सरे वगैरह क्लीन है अभी। We have referred him thirty two G M C thirty two on patient request, party's request.
refer कहाँ पे? Ma'am, bullet एक लगी?
हाँ जी, एक ही बुलेट लगी।
ਸਾਡੇ ਕੋਲ ਅ, ਡੇਢ ਕੁ ਵਜੇ ਦੇ ਕਰੀਬ ਇੱਕ ਇਤਲਾਹ ਆਈ ਸੀਗੀ ਕਿ SAMRALA ਮਾਛੀਵਾੜਾ ਰੋਡ ਤੇ ਗੜੀ ਪੁਲ ਕੋਲੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ। ਤੁਰੰਤ ਮੌਕੇ ਦੀ ਜਿਹੜੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਸਾਡੇ D S P Samrala, S H O S H O Machhiwara ਸਾਹਿਬ, ਸਾਡੀ ਸੀ ਆਈ ਏ ਦੀ ਟੀਮ, ਡੀ ਐਸ ਪੀ ਡੀ ਤੇ ਮੈਂ ਇੱਥੇ ਅਸੀਂ ਮੌਕੇ ਤੇ ਪਹੁੰਚੇ। ਅਸੀਂ ਵੈਰੀਫਾਈ ਕਰ ਰਹੇ ਹਾਂ, ਜਿਹੜੇ ਵਿਕਟਿਮ ਨੇ ਬਲਦੇਵ ਸਿੰਘ ਜੀ ਦੇ, ਉਹਨਾਂ ਦੇ ਅ, ਗੋਲੀ ਟੱਚ ਹੋਈ ਹੈ ਤੇ ਥੋੜੀ ਇੰਜਰੀ ਹੋਈ ਹੈ। ਉਹਨਾਂ ਨੂੰ ਇੱਥੇ SAMRALA ਸਿਵਲ ਹਸਪੀਟਲ ਤੋਂ ਮੁੱਢਲੀ ਸਹਾਇਤਾ ਤੋਂ ਬਾਅਦ ਸੈਕਟਰ ਬੱਤੀ ਜਿਹੜਾ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਉਹਨਾਂ ਦੀ ਜਿਹੜੀ ਸਿਹਤ ਬਿਲਕੁਲ ਠੀਕ ਹੈ ਤੇ ਬਾਕੀ ਜਿਹੜੀ ਅਸੀਂ ਇਹਦੇ ਵਿੱਚ ਮਾਮਲਾ ਦਰਜ ਕਰਕੇ ਡੂੰਘਾਈ ਨਾਲ ਇਹਦੀ ਤਫਤੀਸ਼ ਕਰਾਂਗੇ। ਜਿਵੇਂ ਹੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਜਿਹੜੀ ਹੁਣ ਤੱਕ ਦੀ ਇਨਫੋਰਮੇਸ਼ਨ ਤੋਂ ਇਹੀ ਹੈ ਕਿ ਕੋਈ ਫਾਇਰ ਹੋਇਆ, ਕੋਈ ਬੁਲੇਟ ਫਾਇਰ ਹੋਈ ਹੈ। ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ, ਸਾਰੀ ਗੱਲ ਜਿਵੇਂ ਹੋਊਗੀ ਤੁਹਾਨੂੰ ਦੱਸਿਆ ਜਾਊ।
ਕੋਈ ਨਾ ਸੈੱਟ ਆਈ ਹੈ ਕੋਈ ਨਾ ਸੈੱਟ ਆਈ ਕੋਈ ਨਾ ਪਹਿਲਾਂ ਕੋਈ ਨਹੀਂ?
ਬਲਦੇਵ ਸਿੰਘ ਜੀ ਕੰਮ ਕੀ ਕਰਦੇ ਨੇ ਜੀ?
ਨਹੀਂ, ਇਸ ਤਰ੍ਹਾਂ ਦੀ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ, ਅਸੀਂ ਸਾਰੀ ਡੂੰਘਾਈ ਨਾਲ ਤਫਤੀਸ਼ ਕਰਾਂਗੇ ਉਸ ਤੋਂ ਬਾਅਦ।
ਬਿਜ਼ਨਸ ਕਾਹਦਾ ਜੀ ਇਹਨਾਂ ਦਾ?
ਇਹ ਇੱਕ ਇੱਥੇ ਇਸ ਏਰੀਏ ਦੇ ਵਿੱਚ ਸਕੂਲ ਚਲਾਉਂਦੇ ਨੇ ਜੀ, ਤੇ ਬਾਕੀ ਜਿਵੇਂ ਵੀ ਕੋਈ ਅਗਲੀ ਗੱਲ ਹੋਈ ਤੁਹਾਨੂੰ ਦੱਸਿਆ ਜਾਊ।
ਸਰ, ਕਿੰਨੇ ਕੁ ਜਣੇ ਸੀ, ਕਿਹੜੀ ਚੀਜ਼ ਤੇ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਇਹ ਅਸੀਂ ਚੈੱਕ ਕਰ ਰਹੇ ਹਾਂ ਜੀ, ਇਹ ਜਿਵੇਂ ਕਿ ਸਾਨੂੰ ਪਤਾ ਲੱਗਿਆ ਕਿ ਇਹ ਸਾਰਾ ਚੈੱਕ ਕਰਕੇ ਜਿਵੇਂ ਵੀ ਕੋਈ ਗੱਲ ਸਾਹਮਣੇ ਆਈ ਤੁਹਾਨੂੰ ਦੱਸਿਆ ਜਾਊ।
ਕੋਈ ਸੀਸੀਟੀਵੀ ਫੁਟੇਜ?
Thank you.